ਹੈਲੋ ਗਾਈਸ ਵੀਰੇ।
ਹੈਲੋ ਗਾਈਸ ਭੈਣੇ।
ਗਾਈਸ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਗਾਈਸ ਭੈਣੇ। ਭੈਣੇ, ਆ ਕਿੱਥੇ ਫਿਰਦੇ ਪਏ ਹੋ?
ਗਾਈਸ ਵੀਰੇ, ਅਸੀਂ ਸੈਰ ਕਰਦੀਆਂ ਸੀ, ਰੋਟੀ ਖਾ ਕੇ ਥੱਕ ਗਈਆਂ ਤੇ ਅਸੀਂ ਬਹਿ ਗਈਆਂ ਇੱਥੇ।
ਅੱਛਾ ਅੱਛਾ ਗਾਈਸ ਭੈਣੇ, ਪਾਰਕ ਦੇ ਵਿੱਚ ਸੈਰ ਕਰਨ ਆਏ ਹੋ?
ਸਾਡੇ ਪਿੰਡ ਦੀਆਂ ਮੜੀਆਂ ਨੇ।
ਓਏ ਕੀ ਮੜੀਆਂ?
ਗਾਈਸ ਵੀਰੇ, ਆਪਣਾ ਅਸਲੀ ਘਰ ਇਹੀ ਆ।
ਉਹ ਭੈਣੇ, ਆਪਣਾ ਨਹੀਂ, ਤੇਰਾ ਕੱਲੀ ਦਾ, ਸਾਡਾ ਤਾਂ ਸਾਡੇ ਪਿੰਡ ਹੀ ਏ।
ਐਵੇਂ ਮਾਣ ਨਾ ਕਰਿਆ ਕਰੋ।
ਉਹ ਵੈਸੇ ਭੈਣੇ, ਕਾਹਦਾ ਮਾਣ ਨਹੀਂ ਕਰੀਦਾ?
ਪੈਸੇ ਧੇਲੇ ਦਾ, ਕਾਸੇ ਦਾ।
ਉਹ ਕਾਹਦਾ ਮਾਣ ਭੈਣੇ ਪੈਸੇ ਧੇਲੇ ਦਾ? ਜੇ ਪੈਸੇ ਸਾਡੇ ਕੋਲ ਹੋਣਗੇ ਤੇ ਮਾਣ ਕਰਾਂਗੇ।
ਆ ਆ ਅਸਲੀ ਘਰ ਆਪਣਾ ਇਹੀ ਆ।
ਆ ਭੈਣੇ, ਤੂੰ ਤਾਂ ਮੈਨੂੰ ਡਰਾਉਂਦੀ ਰਹਿਨੀ ਏ, ਮੇਰਾ ਤਾਂ ਹਜੇ ਤੱਕ ਵਿਆਹ ਵੀ ਨਹੀਂ ਹੋਇਆ। ਆ ਪਹਿਲੀ ਭੈਣ ਵੇਖੀ ਏ ਜਿਹੜੇ ਆਪਣੇ ਵੀਰੇ ਵਾਸਤੇ ਕੁੜੀ ਵਾਲਾ ਘਰ ਤਾਂ ਕੀ ਵੇਖਣਾ ਹੈ, ਇਹ ਮੈਨੂੰ ਸਿਵਿਆਂ ਵਾਲਾ ਘਰ ਦਿਖਾਉਂਦੀ ਫਿਰਦੀ ਏ।